ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਔਨ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਡੇਮਰੂ ਕਲਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ ਜੀ। ਜਿਹੜੇ ਸਕਰੀਨ ਤੇ ਤੁਸੀਂ ਚਾਰ ਐਨੀਮਲ ਦੇਖ ਰਹੇ ਹੋ, ਦੋ ਵੱਛੀਆਂ ਜੀ, ਇੱਕ ਤੋਕੜ ਗੱਭਣ ਗਾਂ ਤੇ ਇੱਕ ਗੱਭਣ ਗਾਂ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਨਵਦੀਪ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਡੇਮਰੂ ਕਲਾਂ ਜੀ, ਖੇਤਾਂ 'ਚ ਆਪਾਂ ਰਹਿ ਜਾਂਦੇ ਹਾਂ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ। ਠੀਕ ਹੈ। ਮੋਬਾਈਲ ਨੰਬਰ ਜੀ?
ਪਚਾਨਵੇਂ ਨੌ ਬਾਈ ਜੀ ਜ਼ੀਰੋ ਤਰੇਹਠ ਤੇਤੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਪਚਾਨਵੇਂ ਨੌ ਬਾਈ ਜ਼ੀਰੋ ਤਰੇਹਠ ਤੇਤੀ।
ਠੀਕ ਆ ਬਾਈ, ਵੱਛੀਆਂ ਤੋਂ ਸ਼ੁਰੂ ਕਰ ਲਾਂਗੇ ਆਪਾਂ। ਇੱਕ ਨੰਬਰ ਕ੍ਰੋਸ ਅੰਗ, ਕਿੰਨੀ ਉਮਰ ਆ ਜੀ ਇਹਦੀ?
ਹਾਂਜੀ, ਇਹ ਦੋ ਦੰਦ ਆ ਬਾਈ ਜੀ।
ਮੂੰਹ ਤੋਂ ਦੋ ਦੰਦ ਆ। ਠੀਕ ਆ ਬਾਈ, ਏ ਆਈ ਵਗੈਰਾ ਹੋਈ ਆ ਜੀ ਇਹਦੀ?
ਹਾਂਜੀ। ਹਾਂ ਬਾਈ, ਕੱਲ ਕਰਾਈ ਆਪਾਂ।
ਕੱਲ੍ਹ ਹੀ ਹੋਈ ਆ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਮਦਰ ਮਿਲਕ ਰਿਕਾਰਡ ਪਤਾ ਜੀ?
ਇਹ ਮਾਂ ਥੱਲੇ ਸੀਗਾ ਵੀਹ ਕੁ ਲੀਟਰ ਦੁੱਧ।
ਠੀਕ ਆ ਬਾਈ।
ਹਾਂਜੀ।
ਤੇ ਝੋਲੀ 'ਚ ਕੋਈ ਸ਼ਾਖ ਤਾਂ ਹੈ ਨਹੀਂ ਜੀ?
ਨਾ ਨਹੀਂ, ਕੱਲਾ ਕੱਲਾ ਚਾਰ ਹੀ ਥਣ ਜੀ।
ਚਾਰ ਹੀ ਥਣ ਆ ਜੀ। ਦੇਖ ਸਕਦੇ ਹੋ ਚਾਰ ਹੀ ਥਣ ਆ, ਗੈਪ ਤੇ ਲੱਗੇ, ਏ ਆਈ ਹੋਈ ਵੀ।
ਹਾਂਜੀ।
ਥੋੜੀ ਜਿਹੀ ਵੀਰੇ ਤੋੜ ਕੇ ਦਿਖਾ ਦਈਏ। ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਮੂੰਹ ਤੋਂ ਦੋ ਦੰਦ ਆ ਜੀ। ਕਿਸੇ ਵੀਰ ਨੇ ਚੈੱਕ ਕਰਨੇ ਹੁਣ ਚੈੱਕ ਵੀ ਕਰ ਸਕਦਾ। ਬਾਕੀ ਕ੍ਰੋਸ ਅੰਗ ਆ, ਫੈਟ ਚੰਗੀ ਆਊਗੀ, ਗਰਮੀ ਰਹਿ ਦੀ ਗਾਂ ਕਹਿ ਸਕਦੇ ਆਪਾਂ। ਕੱਲ ਏ ਆਈ ਹੋਈ ਆ ਬਾਈ ਦੱਸਦਾ ਗਾ, ਆਪਾਂ ਖਾਲੀ ਦੇਣੀ ਆ। ਮਦਰ ਮਿਲਕ ਰਿਕਾਰਡ ਵੀਹ ਕਿਲੋ ਦਾ ਦੱਸਦਾ। ਮੁੱਲ ਬਾਈ ਇਹਦਾ?
ਮੁੱਲ ਬਾਈ ਜੀ ਦਸ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਜੇ ਆਪਣੇ ਤੋਂ ਕੋਈ ਜੋੜਾ ਵੱਛੀਆਂ ਦਾ ਲਊਗਾ ਫਿਰ ਥੋੜਾ ਵੱਧ ਕਰ ਦਾਂਗੇ।
ਠੀਕ ਆ ਜੀ। ਤੇ ਦੂਜੀ ਦਾ ਮੁੱਲ ਕਿੰਨਾ? ਦੋ ਨੰਬਰ ਦਾ?
ਦੂਜੀ ਦਾ ਕੱਲੀ ਕੱਲੀ ਦਾ ਦਸ ਆਪਾਂ ਕਰਾਂਗੇ ਤੇ ਜੋੜੇ ਦਾ ਵੀਹ ਹਜ਼ਾਰ।
ਠੀਕ ਆ ਜੀ। ਜੋੜੇ ਦਾ ਵੀਹ ਹਜ਼ਾਰ। ਠੀਕ ਆ।
ਹਾਂਜੀ।
ਕੱਲੀ ਕੱਲੀ ਵੱਛੀ ਦਾ ਮੁੱਲ ਦਸ ਦਸ ਹਜ਼ਾਰ, ਜੋੜੇ ਦਾ ਵੀਹ ਹਜ਼ਾਰ। ਦੋ ਨੰਬਰ ਬਾਈ, ਇਹਦੀ ਕਿੰਨੀ ਉਮਰ ਆ ਜੀ?
ਇਹ ਬਾਈ ਜੀ ਇਹਦੇ ਨੌ ਕੁ ਮਹੀਨਿਆਂ ਦੀ ਹੋਊਗੀ, ਅੱਠ ਨੌ ਮਹੀਨਿਆਂ ਦੀ।
ਬੱਚਾ ਹੀ ਆ।
ਹਾਂਜੀ।
ਠੀਕ ਆ ਬਾਈ। ਤੇ ਸੀਮਨ ਕਿਹੜੇ ਦੀ ਹੈ ਜੀ?
ਸੀਮਨੇ ਡੈਨਮਾਰਕ ਦੀ ਹੈ।
ਡੈਨਮਾਰਕ ਦੀ।
ਹਾਂਜੀ।
ਮਦਰ ਮਿਲਕ ਰਿਕਾਰਡ ਬਈ ਇਹਦਾ ਆਪਣੇ ਕੋਲ ਹੀ ਹੈ ਜੀ?
ਮਗਰ ਥੱਲੇ ਹੈਗਾ ਜੀ ਪੱਚੀ ਛੱਬੀ ਲੀਟਰ ਦੁੱਧ। ਹਾਂਜੀ, ਕੋਲੇ ਹੀ ਆ।
ਠੀਕ ਆ ਜੀ।
ਹਾਂਜੀ।
ਬਾਕੀ ਇਹ ਵੀਰੇ ਖੜੀ ਰਹਿਣ ਦੀ ਕੋਈ ਗੱਲ ਨਹੀਂ, ਝੋਲੀ ਤੁਹਾਨੂੰ ਦਿਖਾ ਦਿੰਦੇ ਆ ਜੀ। ਸੋਹਣੀ ਝੋਲੀ ਆ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਚਾਰ ਹੀ ਥਣ ਆ। ਬਾਕੀ ਬਰੀਡ ਵਾਈਜ਼ ਕਰਮ ਵਾਲੀ ਬਹੁਤ ਚੰਗੀ ਆ, ਬੱਚਾ ਹੀ ਆ ਜੀ ਹਜੇ ਛੋਟਾ ਜਿਹਾ। ਸੇਵਾ ਗੌਰ ਚੰਗੀ ਹੋ ਜੇ ਟੌਪ ਦੀ ਵੈੜ ਤਿਆਰ ਹੋਣੀ ਆ। ਮੁੱਲ ਇਹਦਾ ਵੀ ਦਸ ਹਜ਼ਾਰ ਆ, ਜੋੜੇ ਦਾ ਵੀਹ ਹਜ਼ਾਰ ਆ। ਮਾਣ ਤਾਣ ਜੇ ਬਾਈ ਕਹਿੰਦਾ ਜੋੜਾ ਲੈ ਲਓਗੇ ਤਾਂ ਖੁੱਲਾ ਕਰ ਦੋਗੇ, ਨਹੀਂ ਮੁੱਲ ਫਿਕਸ ਜਾਈਏ ਜੀ। ਤਿੰਨ ਨੰਬਰ ਬਾਈ ਤੋਕੜ ਗੱਭਣ, ਇਹਦੀ ਕੀ ਡਿਟੇਲ ਆ? ਸੂਆ ਕਿੰਨਵਾਂ ਸੂਈ ਵੀ,
ਇਹ ਬਾਈ ਜੀ ਦੋ ਦੋ ਸੂਏ ਸੂਈ ਵੀ ਹੈ, ਤੀਜੇ ਨੂੰ ਗੱਭਣ।
ਕਿੰਨੇ ਟਾਈਮ ਦੀ ਜੀ?
ਇਹ ਪੰਜ ਮਹੀਨਿਆਂ ਦੀ ਗੱਭ ਬਾਈ।
ਚੈੱਕ ਪਾਸ ਆ ਜੀ। ਠੀਕ ਆ ਬਾਈ।
ਹਾਂਜੀ, ਚੈੱਕ ਬਾਅਦ।
ਦੁੱਧ ਕਿੰਨਾ ਨੈਟ ਤਿਆਰ?
ਇਹਦੇ ਥੱਲੇ ਛੇ ਕੁ ਲੀਟਰ ਦੁੱਧ ਹੋਊਗਾ ਜੀ।
ਛੇ ਲੀਟਰ ਜੋਕ ਕੇ ਦੇ ਦਾਂਗੇ।
ਹਾਂਜੀ, ਜੋਕੇ ਦੇ।
ਥਣਾ ਦੀ ਓਕੇ ਆ ਜੀ?
ਹਾਂ, ਜਮਾ ਓਕੇ ਜੀ।
ਜਿਹੜਾ ਬਾਈ ਇਹਦੇ ਸੀਮਨ ਲੱਗਿਆ ਪਤਾ ਜੀ ਉਹ ਕਿਹੜਾ?
ਨਹੀਂ, ਉਹਦਾ ਨਹੀਂ ਬਾਈ ਆਪਾਂ ਨੂੰ ਪਤਾ ਨਹੀਂ।
ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾ ਦਿਓ। ਸੱਜਰ ਨੇ ਬਾਈ ਕਿੰਨਾ ਕੁ ਦਿੱਤਾ ਇਹਨੇ ਜੀ?
ਸੱਜਰ ਥੱਲੇ ਸੀਗਾ ਬਾਈ ਜੀ ਤੇਈ ਚੌਵੀ ਕਿਲੋ ਦੁੱਧ।
ਠੀਕ ਆ ਬਾਈ।
ਹਾਂਜੀ।
ਦੂਜਾ ਸੂਆ ਸੂਈ ਹੋਈ ਆ ਜੀ, ਤੀਜੇ ਸੂਏ ਵਾਸਤੇ ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਕਰਵਾ ਕੇ ਲੈ ਜਾਓ ਜੀ।
ਦੁੱਧ ਜਿਹੜਾ ਨੈਟ ਆ ਛੇ ਕਿਲੋ ਤਿਆਰ ਆ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਥਣਾਂ ਦਾ ਬਾਈ ਕੋਈ ਭੂਰ ਛਿੱਟਾ ਜੀ?
ਨਹੀਂ ਜਮਾ ਸਾਫ ਆਈ ਚੋਈ।
ਓਕੇ ਆ ਜੀ ਜਮਾ। ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਆਜੋ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ ਜੀ, ਨੇੜੇ ਤੋਂ ਚੈੱਕ ਕਰਾ ਦਿੰਨੇ ਆ।
ਜਾ ਬਸ।
ਥੋੜ੍ਹਾ ਡਰਦਾ ਜੀ ਕੈਮਰੇ ਤੋਂ ਪਸ਼ੂ। ਬਾਕੀ ਵੀਡੀਓ ਬਣਾਉਣ ਦਾ ਸਮਾਂ ਜੀ ਦਸ ਵੱਜ ਕੇ ਬਵੰਜਾ ਮਿੰਟ ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ, ਤਸੱਲੀ ਤੁਸੀਂ ਕਰਨੀ ਆ। ਇਹਦਾ ਮੁੱਲ ਬਾਈ?
ਤੇ ਬਾਈ ਜੀ ਪੰਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਜੀ, ਇਹਦਾ ਮੁੱਲ ਬਾਈ ਪੰਤਾਲੀ ਹਜ਼ਾਰ ਰੁਪਈਆ ਕਰਦੇ ਆ। ਬਾਕੀ ਬਾਈ ਕਹਿੰਦੇ ਮਾਣ ਤਾਣ ਉਹਦੇ ਚੋਂ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਤਿੰਨ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਇਹਦੇ ਤੀਜਾ ਸੂਆ ਸੂੰਦੀ ਹੈ ਜੀ, ਤੇ ਉੱਨੀ ਤਰੀਕ ਨੂੰ ਦਿਨ ਪੂਰੇ ਇਹਦੇ।
ਠੀਕ ਆ ਬਾਈ। ਤੀਜਾ ਸੂੰਦੀ ਆ, ਉੱਨੀ ਤਰੀਕ ਨੂੰ, ਅੱਜ ਤਰੀਕ ਹੋ ਗਈ ਨੌ, ਦਸ ਦਿਨ ਪਏ ਆ ਡੇਟ ਮੁਤਾਬਕ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਜਿਹੜਾ ਪਿਛਲੇ ਸੂਏ ਬਾਈ ਇਹਨੇ ਕਿੰਨਾ ਦੁੱਧ ਦਿੱਤਾ ਜੀ?
ਇਹ ਪੱਚੀ ਛੱਬੀ ਲੀਟਰ ਚ ਹੋਇਆ ਬਾਈ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਤੀਜਾ ਸੂਆ ਸੂੰਦੀ ਆ ਜੀ, ਉੱਨੀ ਤਰੀਕ ਨੂੰ ਦਿਨ ਪੂਰੇ, ਅੱਜ ਤਰੀਕ ਵੀਡੀਓ ਬਣਾਉਣ ਦੀ ਨੌ ਆ ਜੀ, ਦਸ ਦਿਨ ਡੇਟ ਮੁਤਾਬਕ ਪਏ ਆ ਜੀ। ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਵਜਨ ਵਜੂਦ ਦੀ ਪੂਰੀ ਚੰਗੀ ਆ ਜੀ, ਵੱਡੇ ਕੱਦ ਕਾਠ ਦੀ, ਚੰਗੇ ਵਜਨ ਦੀ। ਪਿਛਲੇ ਸੂਏ ਪੱਚੀ ਛੱਬੀ ਕਿਲੋ ਦੁੱਧ ਬਾਈ ਦਸ ਦਸ ਚੋਇਆ ਵਾ, ਲੈ ਚੱਲੀ ਵੀਰ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਐਕਟੀਅਰ ਪਲੱਸ ਲੈ ਲੂਗਾ। ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਹੈ ਜੀ, ਨੇੜੇ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਆ ਜੀ। ਐਡੀ ਗਾਂ ਨੂੰ ਪੱਚੀ ਛੱਬੀ ਕਿਲੋ ਕੋਈ ਬਾਹਲਾ ਵੀ ਨਹੀਂ, ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਗੈਪ ਤੇ ਲੱਗੇ ਆ ਹੱਥੀਂ ਚਵਾਈ ਵਾਲੇ। ਬਾਕੀ ਝੋਲ ਹਵਾਨੇ 'ਚ ਬਹੁਤ ਪਈ ਆ ਜੀ। ਦਸ ਦਿਨ ਤਾਂ ਡੇਟ ਮੁਤਾਬਕ ਪਏ ਆ, ਬਾਕੀ ਕੁਛ ਉੱਪਰ ਪਏ ਆ, ਉਦੋਂ ਤੱਕ ਤਾਂ ਪੂਰਾ ਟੌਪ ਦਾ ਤੇ ਸ਼ਾਨਦਾਰ ਹਵਾਨਾ ਤਿਆਰ ਕਰ ਲੈਣਾ ਜੀ। ਬਾਕੀ ਸੀਲ ਸਲੱਗ ਪੂਰੀ ਆ ਜੀ। ਮੁੱਲ ਬਈ ਇਹਦਾ?
ਮੁੱਲ ਬਾਈ ਜੀ ਇਹਦਾ ਬਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਮੁੱਲ ਬਾਈ ਇਹਦਾ ਬਵੰਜਾ ਹਜ਼ਾਰ ਰੁਪਈਆ ਕਰਦੇ ਆ। ਅੱਜ ਕੱਚੀ ਦਾ ਮੁੱਲ ਆ ਜੀ, ਜਿੱਦਾਂ ਤਿਆਰ ਹੋ ਗਈ ਉੱਦੇ ਹੋਰ ਹੋਊਗਾ। ਮਾਣ ਤਾਣ ਉਹਦੇ ਚ ਹੋ ਜਾਊਗਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।